ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਮੁਹੱਬਤ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।
ਪਿੰਡ ਲੈ
ਬਾਈ ਅਵਤਾਰ ਸਿੰਘ ਬਾਬਾ ਫਤਿਹ ਅ, ਸਵੀਟ ਹੋਟਲ ਵਾਲੇ ਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਹਾਂ।
ਸਵੀਟ ਵਾਲੇ।
ਤੇ ਪਹਿਲੇ ਸੂਏ ਸੂਣ ਵਾਲੀ ਇੱਕ ਚੰਗੀ ਵਜਨ ਵਾਲੀ ਚੰਗੀ ਸੋਹਣੀ ਮਿੱਤਰੋ ਝੋਟੀ ਆਪਾਂ ਦਿਖਾ ਰਹੇ ਹਾਂ। ਸੂਣ ਦੇ ਹਜੇ ਕੁਝ ਦਿਨ ਬਾਕੀ ਆ ਤੇ ਸਿੰਗਾਂ ਦੀ ਸੇਬ, ਕੁੰਡੇ ਸਿੰਗ, ਫੇਸ ਕੁਆਲਿਟੀ, ਚੰਗਾ ਵਜਨ, ਚੰਗੀ ਸਮੀ ਵੀ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਆ। ਜਮਾਂ ਨੇੜਿਓਂ ਆਪਾਂ ਕੈਮਰਾ ਕਰਕੇ ਵੀਡੀਓ ਬਣਾ ਰਹੇ ਹਾਂ, ਕੋਈ ਡਰਦੀ ਨਹੀਂ। ਤੇ ਪੂਰੀ ਜਿਹੜੀ ਗੱਲਬਾਤ ਆ ਖਾਲਸੇ ਦੇ ਨਾਲ ਹੀ ਕਰਾਂਗੇ ਤੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ, ਕੀ ਰੇਟ ਕਰਿਆ। ਫਿਰ ਆਪਾਂ ਕਹਿਣਾ ਵੀ ਸਰੀਰ ਪੱਖੋਂ ਵੀ ਮਿੱਤਰੋ ਬਹੁਤ ਚੰਗੀ ਆ, ਖੜਨੀ ਖੁੜਨੀ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਇੱਕ ਥੋੜ੍ਹਾ ਜਿਹਾ ਮਿੱਤਰੋ ਨਿਸ਼ਾਨ ਜਿਹਾ ਬਣਿਆ ਵਾ, ਕਹਿੰਦੇ ਵੀ ਇਹਦੀ ਜਿਹੜੀ ਮਾਂ ਸੀ ਉਹਦੇ ਵੀ ਇਹ ਐਂ ਸੀ ਤੇ ਇਹਦੀ ਜਿਹੜੀ ਨਾਨੀ ਸੀ ਉਹਦੇ ਵੀ ਐਂ ਸੀ, ਕਿਉਂਕਿ ਮਾਵਾਂ ਧੀਆਂ ਦੇ ਗਾਹਾਂ ਜਾ ਵੜਨ ਕਿਸੇ ਕਿਸੇ ਦੇ। ਤੇ ਥਣ ਲੇਵੇ ਦੀ ਪੂਰੀ ਸਾਫ਼ ਆ, ਵਜਨ ਚੰਗਾ ਤੇ ਚੰਗੀ ਆਪਾਂ ਕਹਿ ਸਕਦੇ ਵੀ ਸਮੀ ਵੀ ਆ। ਇੱਕ ਵਾਰੀ ਗੱਲਬਾਤ ਕਰਦੇ ਹਾਂ, ਫਿਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਹਾਂਜੀ ਖਾਲਸਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ ਸਿੱਤਾਂ?
ਹਾਂਜੀ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ ਬਾਈ।
ਫਿਰ ਢਾਬਾ ਚੱਲ ਰਿਹਾ ਵਧੀਆ? ਠੀਕ ਹੈ। ਇਹ ਆਪਾਂ ਜਿਹੜੀ ਝੋਟੀ ਆ ਘਰ ਦੀ ਆ, ਕਿਵੇਂ ਆ ਜੀ ਇਹ?
ਇਹ ਬਾਈ ਜੀ ਆਪਾਂ ਆਹ ਪਿੱਛੇ ਜੇ ਗਾਟ ਵਾਲੀ ਤੋਂ ਮੱਝ ਲਿਆਂਦੀ ਸੀਗੀ ਜੀ, ਉਹਦੇ ਪਿੱਛੇ ਕੱਟੀ ਆਈ ਸੀਗੀ ਜੀ ਇਹ।
ਠੀਕ ਹੈ, ਠੀਕ ਹੈ।
ਉਹ ਮੱਝ ਆਪਾਂ ਪਿਛਲੇ ਸੂਏ ਵੇਚਤੀ ਸੀਗੀ ਜੀ ਤੇ ਇਹ ਰੱਖ ਲਈ ਸੀ ਕੱਟੀ ਜੀ।
ਮੱਝ ਵੀ ਚੰਗੀ ਵਿਕੀ ਸੀ?
ਮੱਝ ਵਧੀਆ, ਪੂਰੀ ਵਧੀਆ ਵਿਕ ਗਈ ਸੀ ਬਾਈ ਜੀ।
ਠੀਕ ਹੈ। ਮਾਂ ਥੱਲੇ ਕੀ ਕੀ ਦੁੱਧ ਰਖਾ?
ਮਾਂ ਥੱਲੇ ਬਾਈ ਹੁਣ ਕਹਿਣ ਨੂੰ ਤਾਂ ਅਗਲਾ ਕੋਈ ਗੱਪ ਮਾਰਦੇ ਆ, ਹੋਰ ਕਰਦੇ ਆ, ਪੰਦਰਾਂ ਸੋਲਾਂ ਲੀਟਰ ਦੁੱਧ ਪਹਿਲਣ ਦਾ ਸੀ ਉਹਦਾ।
ਹਾਂਜੀ, ਠੀਕ ਹੈ। ਇਹ ਮੰਨ ਲਾ ਵੀ ਤੁਸੀਂ ਹਾਂ ਦੁਕਾਨ ਕਰਕੇ ਵੇਚ ਰਹੇ ਹੋ।
ਹੁਣ ਅਸੀਂ ਤਾਂ ਰੱਖਣੀਆਂ ਨਹੀਂ ਵੀ ਇਹ ਵੀ ਵੇਚਣੀ ਆ ਦੁਕਾਨ ਕਰਕੇ। ਹਾਂ,
ਇਹ ਮੰਨ ਲਾ ਵੀ ਇਹਦੀ ਮਾਂ ਦੂਜੇ ਸੂਏ ਵੇਚੀ ਆ ਤੁਸੀਂ,
ਦੂਜੇ ਸੂਏ ਸੂਪ ਹੀ ਬਾਈ ਆਪਾਂ ਵੇਚਤੀ, ਇਹ ਕੱਟੀ ਆਪਾਂ ਰੱਖ ਲਈ ਸੀ
ਕੱਟੀ ਰੱਖ ਲਈ। ਮੰਨ ਲਾ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਵਾ ਸੀ।
ਮਾਂ ਨੇ। ਹਾਂ ਬਾਈ, ਹਾਂ,
ਓਕੇ। ਤੇ ਇਹ ਕੱਢ ਦੂਗੀ ਪਹਿਲੇ ਸੂਏ ਗਿਆਰਾਂ ਬਾਰਾਂ?
ਬਾਰਾਂ ਤੇਰਾਂ ਬਾਈ ਕੱਢੂਗੀ ਯਾਰ।
ਹਾਂ, ਜਿਹੜੇ ਹਿਸਾਬ ਨਾਲ ਸਮੇਂ ਵੀ ਹੈ ਹਨਾ।
ਹਾਂ ਬਾਈ, ਅਗਲੇ ਦੀ ਬਾਕੀ ਸਮਾਈ ਆ ਬਾਰਾਂ ਤੇਰਾਂ ਲੀਟਰ, ਬਾਕੀ ਅਗਲਾ ਆਪ ਆ ਕੇ ਦੇਖੂ ਬਾਈ, ਪਰਖ ਕਰੂ ਹਨਾ।
ਠੀਕ ਹੈ। ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਬਾਈ ਯਾਰ ਹੁਣ ਤਾਂ ਮੱਝ ਤਾਂ ਹੁਣ ਤੈਨੂੰ ਪਤਾ ਹੀ ਆ, ਬਹੁਤ ਸਮੇਂ ਵੀ ਹੈ, ਪਰ ਆਪਾਂ ਦੇ ਦਿਆਂਗੇ ਯਾਰ ਹੁਣ ਇੱਕ ਅੱਸੀ ਉੱਸੀ ਮੁੱਲ ਆ।
ਹਾਂ ਹਾਂ, ਇੱਕ ਅੱਸੀ ਦੀ।
ਹਾਂ,
ਠੀਕ ਹੈ। ਮੁੱਲ ਮਿੱਤਰੋ ਇੱਕ ਅੱਸੀ ਆ, ਮਾਨਤਾਨ ਹੋ ਜੂ ਇੱਕ ਅੱਸੀ ਚੋਂ।
ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ। ਬਹੁਤ ਹੀ ਮਿੱਤਰੋ ਕੁੰਡੀ ਝੋਟੀ, ਚੰਗੇ ਵਜਨ ਵਾਲੀ, ਚੰਗੀ ਸਮੀ ਵੀ, ਥਾਂਲੇ ਵੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ। ਤੇ ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਪੰਦਰਾਂ ਸੋਲਾਂ ਲੀਟਰ। ਮੈਨੂੰ ਲੱਗਦਾ ਲਹਿਰੇ ਬੇਗੇ ਵਾਲੇ ਅੰਮ੍ਰਿਤ ਲੈ ਕੇ ਗਿਆ ਸੀ ਹਨਾ।
ਹਾਂ ਬਾਈ, ਇਹਦੀ ਮਾਂ ਅੰਮ੍ਰਿਤ।
ਮੈਨੂੰ ਲੱਗਦਾ ਮਾਂ ਦੀ ਮੈਨੂੰ ਲੱਗਦਾ ਮੈਂ ਵੀਡੀਓ ਬਣਾਈ ਵੀ ਆ, ਮੈਨੂੰ ਮੇਰੀ ਬਣਾਈ ਵੀ ਆ।
ਹਾਂ, ਮਾਂ ਦੀ ਬਾਈ ਤੇਰੇ ਚੈਨਲ ਤੇ ਵੀਡੀਓ ਬਣ ਕੇ ਪਈ ਵੀ ਆ। ਇਹਦੀ ਜਿਹੜੀ ਮਾਂ ਸੀ ਪਹਿਲਾਂ ਮੈਂ ਵੀ ਵੀਡੀਓ ਦੇਖ ਕੇ ਲੈ ਕੇ ਆਇਆ ਸੀ, ਗਾਟ ਵਾਲੀ ਤੋਂ ਲਿਆਇਆ ਸੀ
ਓਕੇ ਓਕੇ ਓਕੇ. ਸੋ ਦੋਸਤੋ ਇਹਦੀ ਮਾਂ ਦੀ ਆਪਾਂ ਆਪਣੇ ਚੈਨਲ ਤੇ ਪਿੱਛੇ ਜੇ ਵੀਡੀਓ ਪਾਈ ਸੀ। ਤੇ ਤੋਰ ਦੇ ਲੱਭੀ ਤੋਰ ਤੇ ਕਰਾਂ। ਪਹਿਲੇ ਸੂਏ ਸੂਣਾ, ਲੇਵੇ ਦੀ ਪੰਤਰ ਮਿੱਤਰੋ ਬਹੁਤ ਸੋਹਣੀ ਆ, ਚੰਗੀ ਵਜਨ ਆ, ਚੰਗੀ ਸਮੀ ਵੀ ਆ। ਦੁੱਧ ਮੇਰਾ ਅੰਦਾਜ਼ਾ ਤਾਂ ਵੀ ਗਿਆਰਾਂ ਬਾਰਾਂ ਲੀਟਰ ਇਹਨੇ ਖੁੱਲ੍ਹਾ ਕੱਢ ਦੇਣਾ।
ਬਾਈ। ਤੇ ਚੱਲ ਅਗਲਾ ਉਸ ਮਰਜ਼ੀ ਮੰਨ ਲੇ, ਤੇਰਾਂ ਚੌਦਾਂ ਲੀਟਰ ਦੁੱਧ ਕੱਢੂਗੀ ਝੋਟੀ, ਸਮਾਈ ਹੋਵੇ ਅਗਲੇ ਦੀ, ਆਪਾਂ ਰੱਬ ਨੂੰ ਜਾਣ ਕੇ ਕਹਿੰਦੇ ਆ।
ਹਾਂਜੀ, ਹਾਂ, ਜਿਹੜੇ ਹਿਸਾਬ ਨਾਲ ਸਮੀ ਵੀ ਹੈ ਨਾ। ਹਾਂਜੀ, ਠੀਕ ਹੈ,
ਬਾਕੀ ਅਗਲਾ ਬਾਈ ਭਾਵੇਂ ਦਸ ਮੰਨ ਲੇ ਹਨਾ, ਆਪਾਂ ਅਗਲੇ ਦੀ ਉਹ।
ਠੀਕ ਹੈ, ਕਿਉਂਕਿ ਜਿਹੜੇ ਲੇ- ਲੇਵੇ ਦੀ ਬਣਤਰ ਹੈ ਨਾ, ਉਸ ਹਿਸਾਬ ਨਾਲ ਹੀ ਆਪਾਂ ਅੰਦਾਜ਼ਾ ਲਾਉਣਾ, ਜਾਂ ਮਾਂ ਦਾ ਜਿਹੜਾ ਦੁੱਧ ਰਿਕਾਰਡ ਸੀ ਹੈ ਨਾ।
ਬਹੁਤ ਵਧੀਆ ਮਾਂ ਦਾ ਦੁੱਧ ਸੀ ਯਾਰ, ਬਾਹਲੀ ਠੰਡੀ ਸੀ ਝੋਟੀ।
ਠੰਡੀ ਸੀਲ ਇਹ ਵੀ ਬਹੁਤ ਲੱਗਦੀ ਹੈ ਹਨਾ।
ਤੇ ਬਾਕੀ ਰਹਿੰਦੀ ਖੁੰਦੀ ਗੱਲ ਬਾਈ, ਦੋ ਦੰਦ ਆ ਜਿਹੜੇ ਦੇਖ ਲਾ ਹਜੇ, ਦੋ ਦੰਦ ਆ ਪੂਰੇ ਉਹ ਨਹੀਂ ਕਰੇਗੀ, ਦੋ ਦੰਦ ਥੋੜੇ ਥੋੜੇ ਆਏ ਆ।
ਹਾਂ, ਮੰਨ ਲਾ ਵੀ ਦੋ ਦੰਦ ਹੋ ਗਈ, ਮਤਲਬ ਨਹੀਂ ਸੁੱਤ। ਠੀਕ ਹੈ, ਮੰਨ ਲਾ ਵੀ ਢਾਈ ਕੁ ਸਾਲ ਦੇ ਨੇੜੇ ਤੇੜੇ ਉਮਰ ਹੈ।
ਹਾਂ, ਦੋ ਦੰਦ ਥੋੜੇ ਥੋੜੇ ਆਏ ਬਈ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਬਾਈ ਜੀ ਚੁਰਾਨਵੇਂ ਇੱਕ ਸੌ ਚੁਹੱਤਰ
ਚੁਰਾਨਵੇਂ ਇੱਕ ਚੁਹੱਤਰ
ਪਚਾਸੀ ਚਾਰ ਸੌ ਦੋ।
ਪਚਾਸੀ ਚਾਰ ਸੌ ਦੋ। ਇਹਦੇ ਹੁਣ ਟੀਕਾ ਟੀਕਾ ਕਿਹੜਾ ਲੱਗਿਆ ਜੀ ਇਹਦੇ?
ਹਾਂ, ਚੁਰਾਨਵੇਂ ਇੱਕ ਸੌ ਚੁਹੱਤਰ ਪਚਾਸੀ ਚਾਰ ਸੌ ਦੋ। ਟੀਕਾ ਤਾਂ ਬਾਈ ਜੀ ਆਪਾਂ ਪਿੰਡ ਸਾਹਣ ਆ, ਉਹ ਤੋਂ ਲਵਾਈ ਆ ਜੀ।
ਓਕੇ
ਹਾਂਜੀ, ਐਵੇਂ ਗੱਪ ਕਿਸੇ ਗੱਲ ਦਾ ਮਾਰਨਾ।
ਓਕੇ ਜੀ, ਓਕੇ, ਧੰਨਵਾਦ।
ਹਾਂਜੀ।